ਐਦਾਂ ਦੇ ਐਦਾਂ ਦਾ ਸੁਭਾਅ ਹੈ ਸਾਡਾ, ਸੱਚੀ ਹੈਗਾ ਸਾਡੇ 'ਚ ਸੁਭਾਅ, ਟੈਨਸ਼ਨ ਹੀ ਟੈਨਸ਼ਨ, ਬਿਨਾਂ ਗੱਲ ਤੋਂ ਹੀ ਟੈਨਸ਼ਨ। ਸੱਚੀ, ਕੀ ਖਾਵਾਂਗੇ ਟੈਨਸ਼ਨ, ਕੀ ਮਿਲੂਗਾ ਟੈਨਸ਼ਨ, ਸਬਜ਼ੀ ਕਿੱਥੋਂ ਮਿਲੂਗੀ ਟੈਨਸ਼ਨ, ਹੁਣ ਢਿੱਡ ਚਲੇ ਗਿਆ, ਹੁਣ ਪੇਟ ਸਾਫ਼ ਕਿਵੇਂ ਹੋਊਗਾ, ਹੁਣ ਇਹਦੀ ਟੈਨਸ਼ਨ। ਹਾਂ ਵੀ ਕਿੱਥੋਂ ਸਬਜ਼ੀ ਮਿਲੂ, ਕਿੱਥੋਂ ਆਹ ਹੋਊ, ਆਹ ਨਹੀਂ ਖਾਣਾ, ਆਹ ਕਰਨਾ, ਆਹ ਫਿਰ ਹੁਣ ਇਹ ਟੈਨ ਮਤਲਬ ਇਹ ਸੱਚ ਹੈ ਇਹ ਗੱਲ। ਔਰ ਇਦਾਂ ਦੇ ਬੰਦੇ ਅਸੀਂ ਮੈਂ ਆਪਣੇ ਨਾਲ ਵੀ ਹੈਗੇ ਐ, ਵੇਖੇ ਵੀ ਐ, ਤੇ ਦੁਨੀਆ 'ਚ ਵੀ ਬਹੁਤ ਬੰਦੇ ਇਦਾਂ ਦੇ ਜਿਨ੍ਹਾਂ ਨੂੰ ਇਹੀ ਟੈਨਸ਼ਨ ਬਣੀ ਰਹਿੰਦੀ, ਹਰ ਵੇਲੇ ਟੈਨਸ਼ਨ। ਤੇ ਜਿਸ ਵੇਲੇ ਉਹ ਕਿਸੇ ਬੰਦੇ ਨੂੰ ਮਿਲਦੇ ਆ, ਉਹਨੂੰ ਉਹਦੇ ਤੇ ਲੋਡ ਪਾ ਦਿੰਦੇ ਆ, ਦਿਮਾਗ ਤੇ ਟੈਨਸ਼ਨ ਪਾ ਦਿੰਦੇ ਆ। ਇਹ ਟੈਨਸ਼ਨ ਐਡਿਕਸ਼ਨ ਹੁੰਦੀ ਹੈ। ਐਡਿਕਸ਼ਨ ਮਤਲਬ ਉਹਨਾਂ ਨੂੰ ਨਸ਼ਾ ਹੁੰਦਾ ਹੈ, ਨਾ ਮਿਲੇ ਨਾ ਟੈਨਸ਼ਨ ਤੇ ਉਹ ਇਸ ਗੱਲ ਦੀ ਟੈਨਸ਼ਨ ਲੈ ਲੈਂਦੇ ਨੇ ਵੀ ਅੱਜ ਮੈਨੂੰ ਟੈਨਸ਼ਨ ਨਹੀਂ ਨਹੀਂ ਹੋਈ। ਇਹ ਸੱਚ ਹੈ, ਇਹ ਸੱਚ ਹੈ, ਸੁਭਾਅ ਹੈ ਇਦਾਂ ਦੇ। ਜਿੰਨੇ ਹੁਣ ਆਪਾਂ ਇੱਥੇ ਬੈਠੇ ਹਾਂ, ਸਾਡੇ 'ਚ ਵੀ ਘੱਟ ਤੋਂ ਘੱਟ ਦਸ ਇਦਾਂ ਦੇ ਹੋਣਗੇ ਜਿਨ੍ਹਾਂ ਨੂੰ ਟੈਨਸ਼ਨ ਲੈਣ ਦਾ ਹੀ ਸੁਭਾਅ ਹੈ। ਉਹ ਇਸ ਗੱਲ ਨੂੰ ਡਾਇਗਨੋਜ਼ ਕਰੋ, ਸੋਚੋ ਵੀ ਏਡੀ ਗੱਲ ਨਹੀਂ ਹੈਗੀ। ਤੁਹਾਨੂੰ ਪਤਾ ਹੈ ਆਪਾਂ ਘਰਾਂ 'ਚ ਘਰਾਂ 'ਚੋਂ ਆਏ ਹੋ, ਮਾਵਾਂ ਨੂੰ ਚੇਤਾ ਕਰੋ, ਦਾਦੇ ਦਾਦੀਆਂ, ਚਾਚੀਆਂ ਮਾਮੀਆਂ, ਭੂਆ, ਤੁਸੀਂ ਵੇਖੋਗੇ ਉਹ ਹਰ ਵੇਲੇ ਟੈਨਸ਼ਨ, ਮਾੜੀ ਜੀ ਗੱਲ ਦੀ। ਤੇ ਇਹ ਹੈਗਾ ਨਾ ਸੱਚ, ਇਦਾਂ ਹੀ ਹੈ। ਤੇ ਆਪਾਂ ਇਹ ਇਹ ਚੀਜ਼ ਛੱਡੀਏ, ਨਿੱਕੀ ਨਿੱਕੀ ਗੱਲ ਨੂੰ ਤੇ ਉਹਨੂੰ ਸੋਚਣ ਦੀ ਬਜਾਏ ਦੂਜੇ ਪਾਸੇ ਨੂੰ ਸੋਚੋ, ਫਿਰ ਕੀ ਹੋ ਗਿਆ, ਕੋਈ ਗੱਲ ਨਹੀਂ, ਕਿਹੜਾ ਵੱਡੀ ਗੱਲ ਹੋ ਗਈ, ਕੋਈ ਵੱਡੀ ਗੱਲ ਨਹੀਂ, ਕੋਈ ਗੱਲ ਨਹੀਂ, ਕਰ ਲਾਂਗੇ। ਅੱਛਾ ਜੀ, ਅੱਜ ਅੱਛਾ ਬੰਦਾ ਟੈਨਸ਼ਨ 'ਚ ਰਹਿੰਦਾ ਤੇ ਉਹਨੂੰ ਪਵੇ ਕੈਂਪ 'ਚ ਆਇਆ ਸੀ, ਮੈਨੂੰ ਬਹੁਤ ਟੈਨਸ਼ਨ ਪਈ ਹੋਈ ਹੈ। ਕਾਹਦੀ? ਹੁਣ ਸੈਂਸੇਸ਼ਨ ਦੀ ਟੈਨਸ਼ਨ ਬਹੁਤ ਪਈ ਹੋਈ ਹੈ ਉਹਨੂੰ, ਹੁਣ ਸੈਂਸੇਸ਼ਨ ਦੀ ਟੈਨਸ਼ਨ ਪਈ ਹੋਈ ਹੈ, ਮੈਨੂੰ ਬਹੁਤ ਟੈਨਸ਼ਨ ਹੈ ਵੀ ਮੈਂ ਮੈਂ ਪਿੱਛੇ ਰਹਿ ਜਾਣਾ, ਮੈਨੂੰ ਬਹੁਤ ਟੈਨਸ਼ਨ ਹੈ। ਇਹ ਸੱਚ ਹੈ। ਫਿਰ ਉਹਨੂੰ ਵੇਖ ਕੇ ਮੈਨੂੰ ਪਤਾ ਲੱਗ ਜਾਂਦਾ ਹੁੰਦਾ, ਮਤਲਬ ਜਦੋਂ ਉਹਨੇ ਦੱਸਣਾ, ਤੁਸੀਂ ਮੇਰੇ ਨਾਲ ਜੋ ਤੁਸੀਂ ਗੱਲ ਕਰਦੇ ਆ, ਉੱਥੋਂ ਇੱਕ ਸੈਕਿੰਡ 'ਚ ਸਮਝ ਆ ਜਾਂਦੀ ਹੈ ਵੀ ਇਹ ਬ੍ਰੇਨ ਕਿਵੇਂ ਦਾ ਹੈ। ਇੱਕ ਥਾਟ ਤੁਸੀਂ ਬੋਲਣਾ, ਇੱਕ ਥਾਟ, ਇੱਕ ਥਾਟ ਕਹਿਣਾ ਮੈਨੂੰ, ਬਾਕੀ ਦੇ ਥਾਟ ਆਪੇ ਸਮਝ ਆ ਜਾਂਦੇ ਨੇ ਵੀ ਇਹਦੇ ਇਹ ਇਦਾਂ ਸੋਚਣ ਵਾਲਾ ਹੈ। ਪੰਦਰਾਂ ਕੁ ਤਰ੍ਹਾਂ ਦੀਆਂ ਪਰਸਨੈਲਿਟੀਜ਼ ਹੁੰਦੀਆਂ, ਪੰਦਰਾਂ ਤਰ੍ਹਾਂ ਦੀਆਂ ਪਰਸਨੈਲਿਟੀਜ਼ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦਾ ਸੁਭਾਅ ਹੁੰਦਾ। ਉਹਨਾਂ ਦਾ ਬਾਡੀ ਐਕਸ਼ਨ, ਬਾਡੀ ਲੈਂਗੁਏਜ, ਉਹਨਾਂ ਦਾ ਸਟਾਈਲ, ਉਹਨਾਂ ਦਾ ਢੰਗ, ਉਹਨਾਂ ਪੰਦਰਾਂ ਚੋਂ ਜਦੋਂ ਤੁਸੀਂ ਇੱਕ ਲਾਈਨ ਬੋਲਣੀ ਹੈ ਉਦੋਂ ਹੀ ਪਤਾ ਲੱਗ ਜਾਣਾ ਵੀ ਜੇ ਇਹ ਇਹ ਕਹਿ ਰਿਹਾ, ਇਹਦਾ ਮਤਲਬ ਫਿਰ ਆ ਵੀ ਕਹਿੰਦਾ ਹੋਣਾ, ਜੇ ਆਹ ਕਹੇਗਾ ਫਿਰ ਇਹਦਾ ਮਤਲਬ ਆ ਵੀ ਪੱਕਾ ਕਹਿੰਦਾ ਹੋਣਾ, ਜੇ ਇਹ ਐਦਾਂ ਦਾ ਇਹ ਐਂ ਵੀ ਪੱਕਾ ਕਰਦਾ ਹੋਣਾ।
ਕਈ ਬੰਦੇ ਇਦਾਂ ਗੱਲ ਜਦੋਂ ਗੱਲ ਘਰਾਂ 'ਚ ਜਾਈਏ ਕਰਨਗੇ, ਇਹ ਜੀ ਐਂ ਐ, ਮੈਂ ਉਹਨੂੰ ਕਹਿੰਦਾ ਫਿਰ ਇਹ ਐਂ ਵੀ ਕਰਦਾ ਹੋਣਾ? ਕਹਿਣਗੇ ਹਾਂ। ਇਹ ਫਿਰ ਐਂ ਵੀ ਪੱਕਾ ਕਰਦਾ ਹੋਣਾ? ਹਾਂ, ਐਂ ਵੀ ਕਰਦਾ। ਤੁਹਾਨੂੰ ਕਿਵੇਂ ਪਤਾ ਹੈ? ਮੈਂ ਕਿਹਾ ਮੈਨੂੰ ਪਤਾ ਹੀ ਹੈ, ਹਿਸਾਬ ਲੱਗ ਗਿਆ ਵੀ ਇਹ ਹੁਣ ਇਹਦਾ ਮਤਲਬ ਇਹ ਐਦਾਂ ਦੀ ਪਰਸਨੈਲਿਟੀ ਹੈ। ਪਰ ਪਰਸਨੈਲਿਟੀ ਆਇਡੈਂਟੀਫਾਈ ਹੋ ਜਾਂਦੀ ਹੈ, ਇਹ ਐਦਾਂ ਦਾ ਹੈ, ਆ ਇਦਾਂ ਕਹਿ ਰਿਹਾ ਤੇ ਇਹਦਾ ਮਤਲਬ ਫਿਰ ਇਦਾਂ ਵੀ ਕਰਦਾ ਹੋਣਾ, ਪੱਕਾ ਇਹ ਇਦਾਂ ਵੀ ਕਰਦਾ ਹੋਣਾ। ਬਸ ਇਹ ਪੱਕੀ ਗੱਲ ਹੁੰਦੀ, ਉਹਦੀ ਸਾਰੀ ਪਰਸਨੈਲਿਟੀ ਸਮਝ ਚ ਆ ਜਾਂਦੀ।